ਪ੍ਰਾਪਰਟੀ, ਉਹਨਾਂ ਦੀ ਜੋੜੀ ਹੋਈ ਜ਼ਮੀਨ ਜਾਇਦਾਦ, ਘਰ-ਬਾਰ ਅਟੈਚ ਹੋ ਸਕਦੇ ਆ, ਤਾਂ ਠੱਗ ਏਜੰਟਾਂ ਦੇ ਕਿਉਂ? ਅਗਲੀ ਗੱਲ, ਕੀ ਤੁਹਾਨੂੰ ਲੱਗਦਾ ਪਰਨੀਤ ਕੌਰ ਦੇ ਕੁਝ ਚੰਦ ਕੁ ਰੁਪਈਏ ਕੋਈ ਠੱਗ ਬੰਦਾ ਲੈ ਗਿਆ ਸੀ ਕਢਾ ਕੇ ਖਾਤੇ ਚੋਂ, ਤੇ 12 ਘੰਟਿਆਂ ਦੇ ਵਿੱਚ ਉਹ ਝਾਰਖੰਡ utrakhand ਤੋਂ ਬੰਦਾ ਲੱਭ ਲਈ ਸੀ ਪੁਲਿਸ? ਤੇ ਇੱਥੇ ਅੱਜ ਲੋਕਾਂ ਦੇ ਕੋਲੇ ਹੱਥਾਂ 'ਚ ਵਿਚਾਰਿਆਂ ਦੇ FIRਆਂ ਨੇ ਫੜੀਆਂ ਹੋਈਆਂ, ਮੁਕੱਦਮੇ ਦਰਜ ਹੋਏ ਆ, ਕੋਈ 40 ਲੱਖ ਦੀ ਠੱਗੀ ਆ, ਕੋਈ 50 ਲੱਖ ਦੀ ਠੱਗੀ ਹੈ, ਕੋਈ 80 ਲੱਖ ਦੀ ਠੱਗੀ ਹੈ, ਪਰ ਉਹ ਬੰਦੇ ਨਹੀਂ ਫੜੇ ਜਾ ਰਹੇ। ਪ੍ਰਸ਼ਾਸਨ ਦੇ ਨੱਕ ਹੇਠ, ਸਰਕਾਰ ਦੇ ਨੱਕ ਹੇਠ ਇੱਥੇ mohali 'ਚ ਹੀ ਬੈਠ ਕੇ ਦੁਕਾਨਾਂ ਖੋਲ੍ਹ ਕੇ ਬੈਠੇ ਨੇ ਉਹ। ਸ਼ਰੇਆਮ ਹਜ਼ਾਰਾਂ ਬੰਦਾ ਬੈਠਾ, ਇੱਕ ਨਹੀਂ ਹਜ਼ਾਰਾਂ ਠੱਗ ਬੈਠਾ। ਕੀ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜ਼ਿਲ੍ਹੇ ਦੇ dc ਨੂੰ, ਜ਼ਿਲ੍ਹੇ ਦੇ ਐਸਐਸਪੀ ਨੂੰ ਪਤਾ ਹੀ ਨਹੀਂ? ਸਾਰਾ ਪਤਾ ਹੈ। ਕਿਉਂ ਮੋਟੇ ਚੜਾਵੇ ਸਰਕਾਰ ਨੂੰ, ਮੰਤਰੀਆਂ ਨੂੰ, mla ਨੂੰ ਜਾਂਦੇ ਆ? ਉਹਦੀ ਆੜ 'ਚ ਇਹ ਗੁੰਡਾਗਰਦੀ ਬਾਊਂਸਰ ਰੱਖ ਰਹੇ ਆ। ਕੋਈ ਆਮ ਮਾਤੜ ਬੰਦਾ ਜਾਂਦਾ, ਉੱਥੇ 10 ਬੰਦੇ ਖੜੇ ਹੁੰਦੇ ਆ ਐਡੇ ਐਡੇ ਐ ਕਰੀ, ਤੇ ਉੱਥੇ ਕੋਲੇ ਪਿਸਤੌਲ ਵੀ ਹੁੰਦੇ ਆ ਉਹਨਾਂ ਦੇ। ਕੋਈ ਬੰਦਾ ਉਹਨਾਂ ਨਾਲ ਗੱਲ ਕਰ ਲੂ ਜਾ ਕੇ?
ਇੱਕ ਛੋਟੀ ਜਿਹੀ ਗੱਲ ਆ ਬਾਈ, ਅਸੀਂ ਐਡੀ ਦੂਰੋਂ ਆਏ ਆ ਬਾਈ, ਬਠਿੰਡੇ ਜ਼ਿਲ੍ਹੇ ਦਾ, ਸਾਡੇ ਮਾਨਸਾ ਜ਼ਿਲ੍ਹੇ ਤੋਂ ਵੀ। ਜਿਹੜਾ mohali ਦਾ mla ਆ, ਕੀ ਉਹ ਸੁੱਤਾ ਪਿਆ? ਉਹਨੂੰ ਪਤਾ ਨਹੀਂ ਹੈਗਾ ਵੀ ਮੇਰੇ ਇੱਥੇ ਜ਼ਿਲ੍ਹੇ ਦੇ ਵਿੱਚ ਐਡਾ ਨੁਕਸਾਨ ਹੋਈ ਜਾਂਦਾ, ਆਹ ਕੁਛ ਹੋਈ ਜਾਂਦਾ? ਉਹ ਲੋਕਾਂ ਲਈ protest ਕਰ ਲਏ, ਉਹ ਲੋਕਾਂ ਨੂੰ ਇਨਸਾਫ ਦਵਾ ਲੇ, ਪਰ ਇਹਨਾਂ ਨੇ ਕੱਖ ਨਹੀਂ ਕਰਨਾ। ਧੰਨਵਾਦ ਸਾਡੇ ਸਾਰਿਆਂ ਦਾ। ਅਸੀਂ ਤਾਂ
ਇੱਕ ਗੱਲ ਉੱਥੇ ਦੁਬਾਰਾ ਰਹੇਗੀ, ਮੈਂ ਦੁਬਾਰਾ ਫੇਰ ਬੇਨਤੀ ਕਰਦਾ, ਅਸੀਂ ਦੋਨੇ ਖੜੇ ਆ, ਅਸੀਂ ਲੱਖਾਂ ਨਹੀਂ ਕਰੋੜਾਂ ਰੁਪਈਆ ਲੋਕਾਂ ਦਾ ਕਢਾਇਆ, ਜੁੱਤੀ ਨਾਲ ਕਢਾਇਆ, ਡੰਡੇ ਨਾਲ ਕਢਾਇਆ, ਪਿਆਰ ਨਾਲ ਕਢਾਓ, ਜਿਵੇਂ ਮਰਜ਼ੀ ਕਢਾਇਆ। ਅਸੀਂ ਇਹ ਗੱਲ ਅੰਦਰ ਮੈਂ dc madam ਨੂੰ ਵੀ ਕਹੀ ਸੀ, ਮੈਂ ਕਿਹਾ ਅਸੀਂ ਆਮ ਬੰਦੇ ਆ, ਜੇ ਅਸੀਂ ਕਢਾ ਸਕਦੇ, ਤੁਸੀਂ ਤਾਂ ਬਹੁਤ ਵੱਡੀ ਤਾਕਤ ਆ ਤੁਹਾਡੇ ਕੋਲ ਤਾਂ। ਇਹਦੇ ਉੱਤੇ ਸਾਡੇ ਨਾਂ ਤੇ ਕੋਈ ਬੰਦਾ ਕਿਸੇ ਤੋਂ ਪੈਸੇ ਮੰਗਦਾ, ਕੋਈ ਬੰਦਾ ਕੋਈ ਹੋਰ ਚੀਜ਼ ਮੰਗਦਾ, ਸਾਡੇ ਧਿਆਨ ਚ ਲਿਆਓ, ਸਾਨੂੰ ਨਹੀਂ ਪਤਾ।
ਸਾਡਾ ਕੋਈ ਆਪਣਾ ਵੀ ਮੈਂਬਰ ਹੋਵੇ, ਅਸੀਂ ਸਾਡਾ ਆਪਣਾ ਵੀ ਖੁਦ ਕੋਈ ਕਿਸੇ ਨੂੰ ਬਖਸ਼ਣਾ ਨਹੀਂ ਕਈ।
ਕੋਈ ਵੀ ਅਸੀਂ ਬਖਸ਼ਣਾ ਨਹੀਂ। ਕਿਉਂਕਿ ਸਾਡੇ ਨਾਲ ਇਹ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ। ਮੇਰੇ ਤਾਂ ਹੁਣੀ ਸਾਹਮਣੇ ਇਹ ਪਰਸੋਂ ਇੱਕ ਬੰਦਾ ਲੱਖ ਰੁਪਈਆ ਤੋਂ ਮੇਰਾ ਨਾਂ ਲੈ ਕੇ ਲੈ ਗਿਆ ਵੀ ਲੱਖੇ ਨੂੰ ਦੇਣਾ, ਮੈਂ ਆਪੇ ਚੁੱਪ ਕਰਾ ਦੂੰਗਾ ਲੱਖੇ ਨੂੰ। ਇਹਦੇ ਨਾਂ ਤੇ ਪਤਾ ਨਹੀਂ ਕਿੰਨੇ ਕੁ ਲੱਖਾਂ ਕਰੋੜਾਂ ਰੁਪਈਆ ਇਕੱਠੇ ਕਰ ਜਾਣਗੇ ਵੀ ਕੋਈ ਗੱਲ ਨਹੀਂ, ਭਾਨੂੰ ਅਸੀਂ ਚੁੱਪ ਕਰਾ ਲਾਂਗੇ। ਸੋ ਇਸ ਕਰਕੇ ਅਸੀਂ ਇਹ ਗੱਲ ਪਹਿਲਾਂ ਵੀ ਕਹੀ ਆ, ਹੁਣ ਵੀ ਕਹਿੰਦੇ ਵੀ ਕਦੇ ਚਾਹ ਦੇ ਕੱਪ ਦੇ ਰਵਾਦਾਰ ਨਹੀਂ। ਕੋਈ ਗੱਲ ਐਸੀ ਧਿਆਨ ਤੁਹਾਡੇ ਆਉਂਦੀ ਆ, ਕੋਈ ਬੰਦਾ ਮੰਗਦਾ ਕਰਦਾ, ਉਹਨੂੰ ਪਹਿਲੀ ਗੱਲ ਕਹੋ ਲਿਆਓ, ਲੱਖਾ ਮੰਗਦਾ ਗੱਲ ਕਰਾ, ਭਾਨਾ ਮੰਗਦਾ ਲੈ ਗੱਲ ਕਰਾ, ਲੈ ਦੇ ਦਿੰਨੇ ਆ, ਲੈ ਸਾਡੇ ਧਿਆਨ ਚ ਲਿਆਓ ਬਾਈ। ਇਹ ਗੱਲ ਦਾ ਖਾਸ ਖਿਆਲ ਰੱਖਣਾ। ਅਗਲੀ ਜਿਹੜੀ ਗੱਲ ਵੀਰੇ ਨਿਬੇੜ ਦੇ ਇੱਕ ਮਿੰਟ।
ਇੱਕ ਸੈਕਿੰਡ 'ਚ ਮੈਂ ਗੱਲ ਨਿਬੇੜਦਾ। ਇਹਨਾਂ ਕੋਲੇ ਜਿੰਨੇ ਇੱਥੇ ਆਫਿਸ ਖੁੱਲੇ ਹੋਏ ਇਮੀਗ੍ਰੇਸ਼ਨ ਦੇ, ਮੈਂ ਤੁਹਾਨੂੰ ਅੱਜ ਕਲੀਅਰ ਕਨਸੈਪਟ ਕਰਦਾ, ਇਹਨਾਂ ਕੋਲੇ ਸਲਾਹ ਦੇਣ ਦਾ ਲਾਇਸੈਂਸ ਆ, ਕੰਸਲਟੈਂਸੀ ਦਾ, ਇਹ ਵੀ 25,000 ਤੋਂ ਵੱਧ ਨਹੀਂ ਲੈ ਸਕਦੇ। ਵਰਕ ਪਰਮਿਟ ਦੇ ਨਾਂ ਤੇ ਜਿਹੜਾ ਫਰਾਡ ਹੁੰਦਾ, ਸਾਰਾ ਫਰਾਡ ਵਰਕ ਪਰਮਿਟ ਦੇ ਨਾਂ ਤੇ ਹੁੰਦਾ। ਅਸੀਂ ਜਿੰਨੇ ਪੰਜਾਬੀ ਫਸਦੇ ਆ, ਵਰਕ ਪਰਮਿਟ ਦੇ ਨਾਂ ਤੇ ਫਸਦੇ ਆ mohali 'ਚ। ਜਿਹੜਾ ਬੰਦਾ ਤੁਹਾਨੂੰ ਵਰਕ ਪਰਮਿਟ ਦੀ ਗੱਲ ਕਰਦਾ, ਉਹਨੂੰ ਪੁੱਛੋ ਤੁਹਾਡੇ ਕੋਲ ਮੈਨ ਪਾਵਰ ਦਾ ਲਾਇਸੈਂਸ ਹੈਗਾ? ਇੱਥੇ ਕੰਮ ਕਰਨ ਵਾਸਤੇ ਮੈਨ ਪਾਵਰ ਦਾ ਲਾਇਸੈਂਸ ਚਾਹੀਦਾ ਤੇ ਅਸੀਂ ਕਮਲੇ ਹੋ ਜਾਂਦੇ, 5-7 ਲੱਖ 'ਚ ਵਰਕ ਪਰਮਿਟ ਲੈ ਲੈਂਦੇ ਆ ਵੀ ਸਾਨੂੰ ਦੇ ਦਿਓ, ਨਾ ਸਾਡੇ ਤੋਂ ਜਾਇਆ ਜਾਂਦਾ। ਲਾਸਟ ਇੱਕੋ ਗੱਲ ਕਹੂੰਗਾ, ਜਿੰਨਾ ਫਰਾਡ ਆ, ਜੇ ਤੁਹਾਨੂੰ ਕੋਈ ਕਹਿੰਦਾ ਵਰਕ ਪਰਮਿਟ ਦੇ ਨਾਂ ਤੇ, ਉਹ ਫਰਾਡ ਆ, ਨਾ ਜਾਓ ਉਹਦੇ ਕੋਲੇ, ਹੱਥ ਜੋੜ ਕੇ ਬੇਨਤੀ ਆ। ਤੇ ਇਹਨਾਂ ਕੋਲੇ ਜਿਹੜੀਆਂ ਲਾਇਸੈਂਸ ਇਹਨਾਂ ਨੂੰ ਦਿੱਤੇ ਹੋਏ ਆ ਨਾ, 500 ਲਾਇਸੈਂਸ ਦੇ ਕਰੀਬ 2025 ਚ ਇਸ਼ੂ ਹੋਇਆ ਹੋਣਾ, ਬਟ 3000 ਆਫਿਸ ਹੋਣਾ mohali chandigarh ਦੇ ਵਿੱਚ ਟੋਟਲ, ਉਹ ਉਦਾਂ ਹੀ ਬੈਠੇ ਆ।
ਇੱਥੇ 10 ਰੁਪਏ ਮਾਤੜ ਕੋਈ ਮੰਗ ਲੇ, ਉਹ ਵੀ ਦੇਖਣਗੇ ਨਹੀਂ ਹੈ ਨਹੀਂ। ਇੱਥੇ ਕੋਈ ਖੋਲ ਕੇ ਠੱਗ ਬਹਿ ਜਾਂਦਾ ਦੁਕਾਨ ਜੀ, ਲਿਆਓ ਜੀ ਤੁਹਾਨੂੰ ਮੈਂ 10 ਦਿਨਾਂ 'ਚ ਇੰਗਲੈਂਡ ਭੇਜ ਦੂੰ, ਝੋਲਾ ਭਰ ਕੇ ਉਹਦੀਆਂ ਆ ਜਾਂਦੇ ਆ।
ਬਿਲਕੁਲ।
ਇਹ ਵੀ ਮਾੜਾ ਮੋਟਾ ਆਪ ਵੀ ਅਕਲ ਨੂੰ ਹੱਥ ਮਾਰ ਲਓ, ਇੱਕ ਵਾਰੀ ਪੈਸੇ ਕਢਾ ਤੇ ਦੁਬਾਰੇ ਫਿਰ ਜਾ ਕੇ ਫਸ ਜਾਂਦੇ ਆ। ਇਹ ਵੀ ਖਿਆਲ ਰੱਖਿਆ ਕਰੋ।
ਠੀਕ ਹੈ।
ਸਰ, ਇੱਕ ਗੱਲ।